ਆ ਜਾ ਬੱਚੇ ਦਾ।
ਕੋਈ ਦੋ ਤਿੰਨ ਦਿਨ ਕੱਢ ਗਈ ਤੇ ਚਲੋ ਉਹ ਵੀ ਪਲੱਸ ਪੁਆਇੰਟ ਆ ਵੀ ਚਲੋ ਪਸ਼ੂ ਹੋਰ ਬਣ ਕੇ ਤਿਆਰ ਹੋ ਜਾਊਗਾ। ਤੇ ਮੁੱਠੀ ਵਾਲਾ, ਹਾਂ
ਬਾਕੀ ਫੇਸ ਕੁਆਲਿਟੀ ਵੀ ਚੰਗੀ ਆ, ਨਿੱਕੇ ਸਿੰਗ ਦੇ ਵਿੱਚ ਆ ਵੀਰ ਜੀ, ਨਾ ਕੋਈ ਗਰਮੀ ਦਾ ਕਰੋ, ਗਰਮੀ ਬਣਾਉਣੀ ਇਹਨੇ ਜਾਨਵੇ ਦੀ।
ਹਾਂ ਵੀ ਆਪਣੇ ਭਰਾਵਾਂ ਦੀ ਗੱਲ ਆ ਵੀ ਜ਼ਿਆਦਾ ਜੋਤ ਨਾ ਲਾਉਣਾ, ਮੁੱਲ ਉਹੀ ਆਪਾਂ ਕਰਨਾ ਵੀ ਚਲੋ ਵਿੱਚੋਂ ਸੌ ਦੋ ਸੌ।
ਮੁੱਲ ਲੱਗੇ ਵੀ ਆਪਾਂ ਵੀਰ ਜੀ ਜਾਇਜ਼ ਹੀ ਕਰੀਏ, ਤੁਹਾਨੂੰ ਪਤਾ ਵਿਕਦੀ ਝੋਟੀ ਇੱਕੋ ਜਿਹਾ ਨੀਰਾ ਆਇਆ ਚੌਂ ਥਣਾਂ ਚੋਂ।
ਠੀਕ ਆ ਬਈ,
ਆਏ ਤੇ ਮੱਝ ਹਫ਼ਤੇ ਦੇ ਵਿੱਚ ਪਤਾ ਹੱਕ ਦੀ ਕਮਾਈ ਲਈ ਤੇ ਮਾਲ ਮਗਰ ਪੈਸੇ ਲਾ ਕੇ ਲਿਆਈ ਤੇ ਹੱਕ ਦੀ ਕਮਾਈ ਕਰੀ ਦੋ ਨੰਬਰ ਦਾ ਤੇ ਵੀਰ ਜੀ ਤੁਹਾਨੂੰ ਪਤਾ ਕੰਮ ਹੈ ਨਹੀਂ
ਆਪਣਾ ਉਹਦੀ ਗਰੰਟੀ ਤਸੱਲੀ ਰਹੂਗੀ।
ਲੈਣਾ ਵਾ।
ਲਓ ਵੀ ਹਫਤਾ ਅੱਠ ਕੁ ਦਿਨ ਦਾ ਆਈਡੀਆ ਲਾ ਲਿਆ ਜੇ।
ਹਾਂਜੀ, ਮਾਲ ਡੰਗਰ ਆਨਲਾਈਨ ਵੀਡੀਓ ਚੱਲਦੀ ਆ, ਹਰ ਤਰ੍ਹਾਂ ਮਾਲ ਵਿਖਾਈਦਾ, ਜਿਹਨੂੰ ਪਸੰਦ ਆਉਂਦਾ ਉਹੀ ਡੰਗਰ ਵੀਰ ਜੀ ਲੈਂਦਾ ਵਾ।
ਬਾਕੀ ਮੂੰਹ ਹਾਂ
ਤੇ ਜਿੰਨੇ ਵੀ ਆਪਣੇ ਦਾ ਮਾਲ ਡੰਗਰ ਲੈਣਾ, ਕੋਈ ਆਂਢੀ ਗੁਆਂਢੀ ਰਿਸ਼ਤੇਦਾਰਾਂ ਜਿਹਨੂੰ ਮਰਜ਼ੀ ਵਿਖਾ ਕੇ ਤੇ ਵੀਰ ਜੀ ਫੇਰ ਮਾਲ ਡੰਗਰ ਲਵੇ ਆਪਣੇ ਤੋਂ।
ਹੂੰ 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 ਹਾਂਜੀ। ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਰਸੂਲਪੁਰ ਨਹਿਰਾਂ ਪਹੁੰਚੇ ਆ। ਤਰਨਤਾਰਨ ਸਾਹਿਬ ਦੇ ਬਿਲਕੁਲ ਨਾਲ ਲੱਗਦਾ ਪਿੰਡ, ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ ਸਾਹਿਬ ਹੀ ਆ। ਸਿਰੋਂ ਤਕਰੀਬਨ ਇੱਥੋਂ ਕੋਈ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਆ। ਨਿਸ਼ਾਨ ਵੀਰ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਵੀਰ ਦਾ ਕਿੱਤਾ ਤੇ ਪਸ਼ੂ ਆਪਾਂ ਕੋਈ ਦੂਜੇ ਤੀਜੇ ਚੌਥੇ ਦਿਨ ਜਿਹੜੀ ਅਪਡੇਟ ਆ ਤੁਹਾਨੂੰ ਦਿੰਦੇ ਰਹੀਦਾ। ਇਸ ਕਿੱਲੇ ਤੋਂ ਰੂਟੀਨ ਦੇ ਵਿੱਚ ਹੀ ਨਵੇਂ ਪਸ਼ੂ ਆਉਂਦੇ ਆ ਜਾਂਦੇ ਆ। ਨਾਲ ਲੱਗਦੇ ਪਿੰਡ ਦੁਗਲਵਾਲਾ, ਅਲਾਦੀਨਪੁਰ, ਝੰਡੇਰ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਠੀਕ ਆ ਜੀ, ਬਨਵਾਲੀਪੁਰ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਸੋ ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਕੋਈ ਚਾਲੀ ਬਤਾਲੀ ਬਤਾਲੀ ਕਿਲੋਮੀਟਰ ਦੀ ਦੂਰੀ ਆ ਸਾਰੀ ਤਰਨਤਾਰਨ ਸਾਹਿਬ ਦੀ। ਸੋ ਇੱਥੇ ਆਣ ਕੇ ਮੇਰਾ ਭਰਾ ਕੋਈ ਵੀ ਆਪਣੀ ਇੱਕ ਟਾਈਮ ਚੋਕੇ ਦੋ ਟਾਈਮ ਚੋਕੇ ਤਸੱਲੀ ਕਰ ਸਕਦਾ। ਜਿਹੜਾ ਕੋਈ ਪਸ਼ੂ ਆਪਾਂ ਤੁਹਾਨੂੰ ਸੋਇਆ ਸਵਾਇਆ ਦਿਖਾਵਾਂਗੇ। ਵੈਸੇ ਅੱਜ ਨਾਗ ਜਿਹੜੇ ਆ ਦੋ ਤੋਂ ਤਿੰਨ ਜਿਹੜੇ ਗੱਭਣ ਦਿਖਾਵਾਂਗੇ ਤੁਹਾਨੂੰ, ਇੱਕ ਮੱਝ ਦਿਖਾਵਾਂਗੇ ਤੇ ਦੋ ਵਹਿੜਾਂ ਗੱਭਣ ਨੇ, ਇੱਕ ਵਹਿੜ ਸੂਈ ਸਵਾਈ ਆ। ਸੋ ਚੌਂ ਨਗਾਂ ਦੀ ਡਿਟੇਲ ਆਪਾਂ ਨਿਸ਼ਾਨ ਤੋਂ ਲੈ ਲਾਂਗੇ। ਤਰੀਕ ਅੱਜ ਸਤਾਈ ਮਈ, ਤੁਸੀਂ ਨੋਟ ਕਰ ਲਓ। ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਚਾਰ ਪੰਜ ਕੁ ਵਜੇ ਦਾ ਸਮਾਂ ਹੈ। ਪੂਰੀ ਗੱਲਬਾਤ ਕਰਦੇ ਆ। ਸੋ ਜਿਹੜਾ ਕੋਈ ਪਸ਼ੂ ਸੂਇਆ ਸਵਾਇਆ ਉਹਦੀਆਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿਆਂਗੇ। ਬਾਕੀ ਗੱਭਣ ਪਸ਼ੂ ਆ, ਅੱਗੋਂ ਓਨਰ ਮਾਲਕ ਵਪਾਰੀ ਭਰਾ ਆਪਣੀ ਤਸੱਲੀ ਕਰਕੇ ਲੈ ਕੇ ਆਉਂਦੇ ਆ। ਅੱਗੋਂ ਕੋਈ ਵੀ ਸੱਜਣ ਆਉਂਦਾ ਖਰੀਦਦਾਰ ਤੇ ਸਾਰਿਆਂ ਨੂੰ ਬੇਨਤੀ ਕਰਦੇ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਆਓ ਕਰਦੇ ਆ ਪੂਰੀ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ ਸਿੰਘ, ਠੀਕ ਠਾਕ ਵੀਰੇ?
ਵਧੀਆ ਵਧੀਆ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਬਹੁਤ ਵਧੀਆ ਬਾਈ।
ਹਾਂਜੀ ਵੀਰ ਜੀ,
ਲੈ ਵੀ ਨਿਸ਼ਾਨ, ਮਾਲ ਆਪਾਂ ਪਾਇਆ ਸੀ ਉਦੋਂ ਵੀ ਘੱਟੋ ਘੱਟ ਵੀ ਕੋਈ ਤਿੰਨ ਚਾਰ ਨਗ।
ਮਾਲ ਵੀਰ ਜੀ ਹਾਂਜੀ ਆਈ ਜਾਈ ਜਾਂਦੇ ਵੀਰ ਜੀ।
ਹਾਂ, ਮੈਨੂੰ ਲੱਗਦਾ ਵੀ ਇੱਕ ਵਾਰ ਜਿਹੜੀ ਆਪਾਂ ਪਾਈ ਸੀ ਉਹ ਤੁਸੀਂ ਦੱਸਿਆ ਵੀ ਮਾਲ ਤਾਂ ਸਾਰਾ ਵੇਚ ਗਿਆ, ਵੀ ਦੁੱਧ ਬਾਦ ਵਾਸਤੇ ਘਰੇ ਪਸ਼ੂ ਵੀ ਚਾਹੀਦਾ ਸੀ।
ਹਾਂਜੀ ਹਾਂਜੀ ਹਾਂਜੀ
ਬਾਕੀ ਪਸ਼ੂ ਤੁਹਾਡੇ ਕੋਲ ਦੋ ਚਾਰ ਪਹਿਲਾਂ ਪਰਸੋਂ ਕੱਲ ਪਰਸੋਂ ਵੀ ਗੱਭਣ ਆਏ ਤੇ ਗੱਭਣ ਹੀ ਚਲੇ ਗਏ ਆ। ਤੇ ਫਿਰ ਤੁਹਾਡਾ ਇਰਾਦਾ ਸੀ ਵੀ ਇੱਕ ਜਿਹੜੀ ਵਹਿੜ ਆਪਣੇ ਕੋਲ ਦੁੱਧ ਬਾਦ ਵਾਸਤੇ ਰੱਖ ਲਈਏ
ਹਾਂਜੀ ਵੀਰ ਜੀ ਚਲ ਗਏ ਆ। ਸੂਆ ਸਵਾਇਆ ਮਾਲ ਘੱਟ ਮਿਲਦੇ ਆ ਵੀਰ ਜੀ, ਤੁਹਾਨੂੰ ਪਤਾ ਫਿਰ ਦੁੱਧ ਕਰਕੇ ਮੈਂ ਕਿਹਾ ਰੱਖ ਲੈਂਦੇ, ਚੱਲ ਅਗਲੀ ਵੀਡੀਓ ਪਾ ਦਾਂਗੇ।
ਵੀ ਚਾਰ ਦਿਨ ਚਲ ਟਾਈਮ ਟਪਾ ਦੂ ਕਰਮਾਂ ਵਾਲੀ।
ਹਾਂ ਹਾਂਜੀ ਹਾਂਜੀ, ਅੱਜ ਨਾਲ ਹੀ ਦੇ ਦਾਂਗੇ ਵੀਰ ਜੀ।
ਤੇ ਅੱਜ ਫਿਰ ਉਹ ਵੀ ਨਾਲ ਸੇਲ ਕਰਦੇ ਪਏ ਆ। ਚੱਲ ਵੀ।
ਹਾਂਜੀ
ਸੋ ਦੋਸਤੋ ਪਹਿਲਾਂ ਆਪਾਂ ਗੱਭਣ ਐਨੀਮਲ ਤੁਹਾਨੂੰ ਦਿਖਾ ਦਿੰਨੇ ਆ ਜਿਹੜੇ ਸੂਏ ਬਿਲਕੁਲ ਗੱਭਣ ਪਸ਼ੂ ਆ, ਢੁੱਕੇ ਆ।
ਇੱਕ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਾਂਗੇ। ਸੋ ਚੰਗੀ ਮੱਝ ਆ, ਨੀਲੀ ਦੇ ਵਿੱਚ ਅੰਗ ਪੱਖ ਆ, ਸਿੰਗਲ ਹੱਡੀ ਆ, ਬਾਕੀ ਸੋਹਣਾ ਪਿੱਠ ਪੁੜਾ। ਬਾਕੀ ਲੈਨੇ ਆ ਡਿਟੇਲ। ਨਿਸ਼ਾਨ ਇਹ ਤਾਂ ਸੂਆ ਕਿਵੇਂ ਬਾਈ?
ਸੂਆ ਦੇ ਵੀਰ ਜੀ ਦੂਜਾ ਵਾ। ਇੱਕ ਬੇਨਤੀ ਆਪਣੀ ਤੇ ਜਿੰਨੇ ਵੀ ਆਪਣੇ ਦਾ ਮਾਲ ਡੰਗਰ ਲੈਣਾ, ਕੋਈ ਆਂਢੀ ਗੁਆਂਢੀ ਰਿਸ਼ਤੇਦਾਰਾਂ ਜਿਹਨੂੰ ਮਰਜ਼ੀ ਵਿਖਾ ਕੇ ਤੇ ਵੀਰ ਜੀ ਫੇਰ ਮਾਲ ਡੰਗਰ ਲਵੇ ਆਪਣੇ ਤੋਂ।
ਆਹ ਹੂੰ ਹੂੰ ਬਿਲਕੁਲ।
ਹਾਂਜੀ, ਤੇ ਕਿਉਂਕਿ ਜਿਹਨੂੰ ਮਰਜ਼ੀ ਵੀਡੀਓ ਵਿਖਾ ਕੇ ਫੇਰ ਮਾਲ ਡੰਗਰ ਲਵੇ, ਬਾਅਦ ਚ ਕੋਈ ਮਾਲ ਡੰਗਰ ਚੱਲ ਜਾਂਦਾ ਤੇ ਆਖ ਦਿੰਦੇ ਆ ਕਿ ਨਾ ਪਸੰਦ ਨਹੀਂ ਆਉਂਦਾ, ਆਂਢੀ ਗੁਆਂਢੀ ਆਖ ਦਿੰਦੇ ਆ।
ਹਾਂ ਲੈ ਵੀ ਇੱਕ
ਹਾਂਜੀ, ਤੇ ਬਾਕੀ ਕਿਉਂਕਿ ਆਪਣਾ ਪਿੰਡ ਵੀ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਆਪਾਂ ਕਿਹੜਾ ਘਰ ਇੱਥੋਂ ਵੀਰ ਜੀ ਕਿਤੇ ਗਾਂਹ ਪਿਛਾਂਹ ਲੈ ਜਾਣਾ ਵਾ।
ਬਿਲਕੁਲ,
ਮਾਲ ਡੰਗਰ ਆਨਲਾਈਨ ਵੀਡੀਓ ਚੱਲਦੀ ਆ, ਹਰ ਤਰ੍ਹਾਂ ਮਾਲ ਵਿਖਾਈਦਾ, ਜਿਹਨੂੰ ਪਸੰਦ ਆਉਂਦਾ ਉਹੀ ਡੰਗਰ ਵੀਰ ਜੀ ਲੈਂਦਾ ਵਾ।
ਹਾਂ ਹੂੰ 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 ਬਿਲਕੁਲ ਬਿਲਕੁਲ।
ਹਾਂਜੀ
ਜਿਹਨੇ ਯਾਰ ਜਿਹਨੂੰ ਵਾਕਈ ਜ਼ਰੂਰਤ ਆ ਇੱਥੇ ਪਹੁੰਚ ਕਰਦਾ ਹੀ ਕਰਦਾ।
ਹਾਂਜੀ, ਕਰਦਾ ਹੀ ਕਰਦਾ ਵੀਰ ਜੀ।
ਕੋਈ ਜਿਹਨੇ ਚਾਲਾਂ ਖੇਡਣੀਆਂ ਭਾਵੇਂ ਉੱਥੋਂ ਮੰਗਾ ਕੇ ਉੱਥੋਂ ਮੋੜ ਵੀ ਦਵੇ, ਹਨਾ।
ਹਾਂ, ਉੱਥੇ ਮੰਗਾ ਕੇ ਮੋੜ ਵੀ ਦਿੰਦੇ ਵੀਰ ਜੀ, ਇਦਾਂ ਵੀ ਕਰਦੇ ਆ।
ਤੇ ਆਪ ਮੈਂ ਤਾਂ ਤੁਹਾਨੂੰ ਵੀ ਕਹਿਣਾ, ਵਪਾਰੀ ਭਰਾਵਾਂ ਨੂੰ ਕਹਿਣਾ, ਅੱਗੇ ਉਹਨਾਂ ਵੀ ਆਪਾਂ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਵੀ ਇੱਥੇ ਆਪਦਾ ਪਸ਼ੂ ਚੰਗੀ ਤਰ੍ਹਾਂ ਵੇਖ ਕੇ ਪੈਸੇ ਗਿਣਾ ਕੇ ਲੈ ਕੇ ਜਾਓ।
ਭਾਵੇਂ ਦੋ ਡੰਗ ਜੋ ਭਾਵੇਂ ਤਿੰਨ ਡੰਗ ਜੋ, ਜੇ ਨਹੀਂ ਆ ਸਕਦੇ ਵੀਡੀਓ ਕਾਲ ਤੇ ਦੋ ਡੰਗ ਤਿੰਨ ਡੰਗ ਤਸੱਲੀ ਕਰਾ ਕੇ ਦੇਵਾਂਗੇ ਵੀਰ ਜੀ।
ਹਾਂ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਸ਼ੁਰੂਆਤ ਕਰਦੇ ਆ ਸਟਾਰਟਿੰਗ ਤੋਂ ਵਿੱਚ। ਇੱਕ ਮੱਝ ਤੁਸੀਂ ਦੇਖ ਰਹੇ ਜੇ,
ਇਹ ਵੀਰ ਜੀ ਦੂਜਾ ਸੂਆ ਵਾ, ਥੋੜੀ ਸਿੰਗਾਂ ਦੀ ਗੈਰ ਜਫਰਾਬਾਦੀ ਦੇ ਜਿੱਦਾਂ ਸਿੰਘ ਹੁੰਦੇ ਉਦਾਂ ਦੇ ਨੀਲੀ ਰਾਵੀ ਦੇ ਵਿੱਚ ਆਉਂਦੀ।
ਹਾਂ ਵੀ ਸਿੰਘ ਖੁੱਲਾ ਆ ਗਿਆ। ਹਾਂ ਠੀਕ ਆ।
ਹਾਂਜੀ ਹਾਂ,
ਦੂਜਾ ਸੂਆ, ਨਿਸ਼ਾਨ ਸਮਾਂ ਲੈ ਜੂ ਅਜੇ ਹਫਤਾ।
ਹਫਤਾ ਵੀਰ ਜੀ ਰਮਾਨ ਨਾਲ ਲੈ ਜਾਣਾ ਵਾ।
ਲਓ ਵੀ ਹਫਤਾ ਅੱਠ ਕੁ ਦਿਨ ਦਾ ਆਈਡੀਆ ਲਾ ਲਿਆ ਜੇ।
ਹਾਂਜੀ,
ਬਾਕੀ ਮੂੰਹ ਮੱਥਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਸਿੰਘ ਬੇਸ਼ੱਕ ਖੁੱਲਾ, ਬਾਕੀ ਕਰਮਾਂ ਵਾਲੀ ਲਹੂ ਪਿੱਤ ਵਾਲੀ ਆ। ਤੁਸੀਂ ਵੇਖੋ ਪਿੰਡਾ ਪੁੰਡਾ ਕਰਮ ਵਾਲੀ ਦਾ ਠੋਡੀ ਤੇ ਨਿਸ਼ਾਨ ਹੈਗਾ, ਠੀਕ ਆ ਜੀ।
ਬਾਕੀ ਠੋਡੀ ਦੇ ਵੀ ਦਬਾਅ ਹੈਗਾ ਚਿੱਟੇ ਰੰਗ ਦਾ ਥੱਲੇ।
ਸੋ ਅਗਲੇ ਪੈਰਾਂ ਤੇ ਮਾੜਾ ਮੋੜ ਕੋਈ ਜਵਾਬ, ਮਗਰਲੇ ਕੋਈ ਗਿੱਠ ਡੇਢ ਡੇਢ ਗਿੱਠ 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 ਜਿਹੜੇ ਮਗਰਲੇ ਪੈਰ ਧੁੱਪੇ ਨਜ਼ਰ ਆਉਣਗੇ।
ਬਾਕੀ ਅੱਖਾਂ ਵੀ ਬਿੱਲੀਆਂ ਵੀਰ ਜੀ।
ਸੋ ਅੱਖਾਂ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਬਾਕੀ ਬਾਡੀ ਸਟਰਕਚਰ ਦੀ ਗੱਲ ਕਰ ਲਈਏ, ਮੀਡੀਅਮ ਹਾਈਟ ਦੇ ਵਿੱਚ ਆ, ਸਿੰਗਲ ਹੱਡੀ ਆ, ਕੋਈ ਅੱਠ ਸੱਤ ਕੁ ਦਿਨ ਆਰਾਮ ਨਾਲ ਲੈ ਜੂਗੀ ਕਰਮਾਂ ਵਾਲੀ। ਬਾਕੀ ਸੋਹਣਾ ਪਿੱਠ ਫੋੜਾ ਕਰਮਾਂ ਵਾਲੀ ਤਾਂ ਪਤਲੇ ਪਿੰਡੇ ਦੇ ਵਿੱਚ ਆ। ਸੋ ਦੇਣ ਹੀ ਦੇਣਾ ਜਿਹੜੀ ਕਰਮਾਂ ਵਾਲੀ ਕੋਈ ਅੱਠ ਸੱਤ ਦਿਨ ਹਜੇ ਲੈਂਦੀ ਆ। ਆਹ ਦੇਖੋ, ਠੀਕ ਆ ਜੀ। ਸੋ ਢਾਂਚਾ ਢੂੰਚਾ ਮੈਂ ਤਾਂ ਚੰਗਾ ਆਹ ਦੇ,
ਬਾਕੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਵੀਰ ਜੀ ਗਰੰਟੀ ਹੋਊਗੀ।
ਠੀਕ ਆ
ਹਾਂ,
ਠੀਕ ਆ। ਸੋ ਗੱਬਣ ਪਸ਼ੂ ਆ ਤਾਂ ਦੋਸਤੋ ਜਿਹੜੀ ਭਾਰ ਪਿੱਛੇ ਦੀ ਤੇ ਥਣਾ ਦੀ ਤਿੱਪਣ ਉਹਦੀ ਗਰੰਟੀ ਤਸੱਲੀ ਰਹੂਗੀ।
ਬਾਕੀ ਸਪੇਸ ਸਪੂਸ ਵੀ ਪੂਰੀ ਥਣਾਂ ਦੇ ਵਿੱਚ ਵੀਰ ਜੀ।
ਸੋ ਬਾਡੀ ਬੁੱਡੀ ਸਟਰਕਚਰ ਬਹੁਤ ਸੋਹਣਾ, ਠੀਕ ਆ ਜੀ। ਸੋ ਪਲੀ ਪਲੀਤੀ ਆ।
ਹਾਂਜੀ ਵੀਰ,
ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਥਣ ਥੁਣ ਵੀ ਵਿਖਾ ਦਈਏ।
ਬਾਕੀ ਪੱਧਰ ਲੇਵਾ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ,
ਹਾਂ
ਇੱਕੋ ਜਿਹਾ ਨੀਰਾ ਆਇਆ ਚੌਂ ਥਣਾਂ ਚੋਂ।
ਠੀਕ ਆ ਬਈ,
ਆਏ ਤੇ ਮੱਝ ਹਫ਼ਤੇ ਦੇ ਵਿੱਚ ਪੂਰੀ ਖੁੱਲ ਜਾਣੀ ਵੀਰ ਜੀ।
ਬਣੂਗੀ ਚੰਗਾ, ਬਣ ਬੁਣ ਕੇ ਸੂਗੀ ਜੇਡੀ ਛੇਤੀ।
ਹਾਂਜੀ, ਸਪੇਸ ਸਪੂਸ ਵੀ ਥਣਾਂ 'ਚ ਪੂਰੀ ਆ।
ਹਾਂ ਲਓ ਜੀ। ਸੋ ਇਧਰਲੇ ਪਾਸੇ ਦਿਖਾ ਦਿੰਦੇ ਆ। ਸੋ ਵਿਰਲਾ ਬੁਰਲਾ ਚੰਗੀਆਂ ਨੇ ਆਪਸੀ ਥਣਾਂ ਦੀਆਂ। ਬਾਕੀ ਮਿਲਕ ਵੇਨ ਵੀ ਦੋ ਪਾਸੇ ਕਾਫੀ ਮੋਟੀ ਆ।
ਸੋ ਚੰਗੀ ਆ ਮੱਝ, ਜਿੰਨੀ ਵੀ ਆ ਢਾਂਚੇ ਢੂੰਚੇ ਅਕੋਰਡਿੰਗ। ਸੋ ਲਓ ਪੇਤ ਵਾਲੀ ਆ, ਦੁੱਧ ਵੀ ਕਰਮ ਵਾਲੀ ਚਵਾ ਜੂਗੀ, ਠੀਕ ਆ ਜੀ। ਸੋ ਦੂਜਾ ਸੂਆ ਨਿਸ਼ਾਨ ਦਾ ਵੀ ਇਹ ਮੱਝ ਸੂਣ ਵਾਲੀ ਆ। ਨਿਸ਼ਾਨ ਕੀ ਮੁੱਲ, ਕੀ ਡਿਮਾਂਡ ਰਹੂਗੀ?
ਮਤਲਬ ਆਪਾਂ ਨੇ ਆਖਿਆ ਲੱਖ ਦੀ ਦੇ ਦਈਏ।
ਹਾਂ, ਲੱਖ ਦੀ ਦੇ ਦਿਓ, ਬਾਕੀ ਵੇਖ ਲਾ ਜਾਇਜ਼ ਜਾਇਜ਼।
ਹਾਂਜੀ, ਵੇਖਦੀ ਆ ਮੱਝ ਵੀਰ ਜੀ ਲੱਖ ਦੀ, ਪਚਾਨਵੇਂ ਦੇ ਦਈਏ।
ਹਾਂ, ਪਚਾਨਵੇਂ ਦੀ
ਹਾਂਜੀ, ਜਾਇਜ਼ ਹੁਣ ਤੇ
ਆ ਜਾਇਜ਼ ਤਾਂ ਫਿਰ ਦੇ ਦਈਏ
ਦੇ ਦਈਏ ਪਚਾਨਵੇਂ ਦੀ।
ਵੀ ਆਪਣੇ ਭਰਾਵਾਂ ਦੀ ਗੱਲ ਆ ਵੀ ਜ਼ਿਆਦਾ ਜੋਤ ਨਾ ਲਾਉਣਾ, ਮੁੱਲ ਉਹੀ ਆਪਾਂ ਕਰਨਾ ਵੀ ਚਲੋ ਵਿੱਚੋਂ ਕੋਈ ਸੌ ਦੋ ਸੌ।
ਮੁੱਲ ਅੱਗੇ ਵੀ ਆਪਾਂ ਵੀਰ ਜੀ ਜਾਇਜ਼ ਹੀ ਕਰੀਏ, ਤੁਹਾਨੂੰ ਪਤਾ ਵਿਕਦੀ ਝੋਟੀ ਲੱਖੋਂ ਪਾਰ ਹੀ ਵਿਕਦੀ, ਆਪਾਂ ਫੇਰ ਵੀ ਮਾਲ ਭਾਅ ਸਿਰ ਲਈਦਾ, ਭਾਅ ਸਿਰ ਹੀ ਦੇਵਾਂਗੇ ਵੀਰ ਜੀ।
ਹੂੰ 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 ਲਓ ਪਚਾਨਵੇਂ ਦੀ, ਨੱਬੇ ਦੀ।
ਹਾਂਜੀ, ਨੱਬੇ ਹਜ਼ਾਰ ਦੀ, ਨੱਬੇ ਪੂਰੇ ਦੀ ਦੇਵਾਂਗੇ। ਹਾਂਜੀ,
ਲਓ ਵੀ ਨੱਬੇ ਹਜ਼ਾਰ ਦੀ ਇਹ ਮਿਲ ਜੂਗੀ। ਨਿਸ਼ਾਨ ਦਾ ਵੀ ਮਾਲ ਬੇਸ਼ੱਕ ਆਪਾਂ ਭਾਵੇਂ ਮੱਝ ਲੱਖੋਂ ਬਾਹਰ ਵੀ ਵੇਚ ਸਕਦੇ ਆ, ਨੱਬੇ ਹਜ਼ਾਰ ਦੀ ਦਵਾਂਗੇ, ਠੀਕ ਆ ਜੀ। ਅੱਗੋਂ ਮੇਰੇ ਭਰਾਵਾਂ ਜਿਨ੍ਹਾਂ ਨੇ ਖਰੀਦਦਾਰੀ ਕਰਨੀ ਆ, ਠੀਕ ਆ।
ਕੋਈ ਵੀਰ ਜੀ ਬਾਹਲੀ ਜ਼ਿਆਦੀ ਕਸਾਈ ਨਾ ਕਰੇ, ਆਪਾਂ ਦੇਣ ਲੈਣੀ ਭਾਵੇਂ ਲੱਖ ਕਰਾ ਲਓ ਭਾਵੇਂ ਇੱਕ ਪੰਜ ਕਰਾ ਲਓ, ਨੱਬੇ ਹਜ਼ਾਰ ਦੀ ਬਸ ਮੱਝ ਦੇਣੀ ਆ, ਖੁਸ਼ੀ ਨਾਲ ਛੋਟ ਕਰਾਂਗੇ ਵੀਰ ਜੀ।
ਚਲੋ ਲਓ ਵੀ ਜਿੰਨੀ ਵੀ ਹੋ ਸਕਦੀ ਆ ਖੁਸ਼ੀ ਨਾਲ ਵਿੱਚੋਂ ਮਾਨਤਾਨ ਹੋ ਜਾਊਗਾ ਨੱਬੇ ਹਜ਼ਾਰ ਚੋਂ।
ਹਾਂਜੀ, ਬਾਕੀ ਤੁਹਾਨੂੰ ਪਤਾ ਮੱਝ ਵੇਖਦੀ ਪਤਲੀ ਚਮੜੀ ਦੀ ਮੱਝ ਆ, ਹੈਗੀ ਵੀ ਨਵੀਂ ਆ, ਥੋੜੀ ਸਿੰਗਾਂ ਤੋਂ ਹੀ ਆ ਬਸ ਗੈਰ ਥੋੜੀ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਾਕੀ ਮੱਝ ਤਾਂ ਵੀ ਪੂਰੀ ਫੱਬਦੀ ਆ।
ਉਹਨੇ ਚੰਗੀ ਆ, ਸਾਰੀ ਚੰਗੀ ਆ, ਸੋਹਣਾ ਢਾਂਚਾ ਮੈਂ ਇਹਦਾ।
ਹਾਂ, ਚੌੜੀ ਵੀ ਚੰਗੀ, ਪਿੱਠ ਪੂੜਾ ਵੀ ਵਧੀਆ ਵਾ, ਕੋਈ ਲਿੱਸੀ ਫਿੱਕੀ ਨਹੀਂ ਮੱਝ,
ਹਾਂ ਹੂੰ
ਨਾਲੇ ਆ ਵੀ ਨੀਲੀ ਦੇ ਵਿੱਚ ਜਾਂਦੀ ਵੀਰ ਜੀ।
ਬਿਲਕੁਲ। ਲਓ ਵੀ ਇਹ ਮੱਝ ਸੀ ਪਹਿਲੇ ਨੰਬਰ ਤੇ, ਇੱਕ ਸੈਕਿੰਡ ਨੰਬਰ ਤੇ ਇੱਧਰ ਤੁਹਾਨੂੰ ਆਪਾਂ ਵੈੜ ਵੀ ਦਿਖਾਉਣੇ ਆ। ਬਾਕੀ ਮੂੰਹ ਮੱਥੇ ਚੰਗੀ ਆ, ਇੱਕ ਸਿੰਗ ਹੀ ਸਿੰਗ ਆ ਜਿਹੜਾ ਖੁੱਲਾ। ਬਾਕੀ ਮੇਰੇ ਭਰਾ ਜਿਹਨੇ ਦੁੱਧ ਜਾਂ ਡੇਅਰੀ ਪਰਪਸ ਵਾਸਤੇ ਖਰੀਦਣੀ ਆ, ਉਹਨੂੰ ਕੋਈ ਸਿੰਗਾਂ ਦਾ ਕੁਛ ਨਹੀਂਗਾ, ਠੀਕ ਆ ਜੀ। ਕਈਆਂ ਵੀਰਾਂ ਨੂੰ ਹੁੰਦਾ ਵੀ ਸ਼ੌਕੀਨ ਹੋਵੇ, ਛੋਟੀ ਸਿੰਗੀ ਹੋਵੇ। ਬਾਕੀ ਮੱਝ ਚੰਗੇ ਦੁੱਧ ਵਾਲੀ ਆ, ਦੁੱਧ ਚਵਾਊਗੀ ਚੰਗਾ। ਇੱਧਰ ਕਿ ਜਰਸੀ ਨਸਲ ਦੇ ਵਿੱਚ ਵੈੜ ਦਿਖਾ ਦਈਏ।
ਇਹ ਦੂਜਾ ਸੂਆ ਵੀਰ ਜੀ ਸੂਣ ਵਾਲੀ ਆ, ਹਫਤਾ ਕੱਚੀ ਇਹ ਵੀ ਵੀਰ ਜੀ।
ਲਓ ਵੀ ਇੱਕ ਹਫਤਾ ਹਜੇ ਦਾ ਸਮਾਂ ਬਾਕੀ ਆ। ਸੋ ਜਰਸੀ ਨਸਲ ਬਰੀਡ ਦੇ ਵਿੱਚ ਆ ਜਾਂਦੀ ਆ। ਕੌਫੀ ਕਲਰ ਦਾ ਰੰਗ ਆ ਕਰਮ ਵਾਲੀ ਦਾ, ਤੇ ਹਾਈਟ ਜਿਵੇਂ ਕਿ ਆਪਾਂ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਹਾਂ, ਹਾਈਟ ਕਾ ਓਡਾ ਹੀ ਇਹਦਾ, ਠੀਕ ਆ। ਸੋ ਇਹ ਵੀ ਸਮਾਂ ਤਕਰੀਬਨ ਹਫਤਾ ਅੱਠ ਕੁ ਦਿਨ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ ਵੀ ਇੰਨਾ ਕੁ ਸਮਾਂ ਆਰਾਮ ਨਾਲ ਕੱਢਦੇ ਆ ਪਸ਼ੂ, ਠੀਕ ਆ। ਬਾਕੀ ਨਿਸ਼ਾਨ ਤਿੱਪਣ ਤੁੱਪਣ ਐਨ ਵਰੀ ਪੂਰੀ, ਉਹਦਾ ਨਿਸ਼ਾਨ ਠੰਡੀ ਠੁੰਡੀ ਧੀਰੀ ਆ ਥੱਲਿਓਂ, ਠੀਕ ਆ ਭਰਾ। ਸੋ ਥਣ ਜਿਹੜਾ ਕਿਸਾਨ ਵੀਰੋ ਮੁੱਠੀ ਮੁੱਠੀ ਆ ਕਰਮ ਵਾਲੀ ਨੂੰ, ਬਹੁਤ ਵਧੀਆ ਵਾ ਥਣ, ਹੱਥੀ ਮੁੱਠੀ ਵਾਲਾ।
ਆ ਜਾ। ਬਾਕੀ ਫੇਸ ਕੁਆਲਿਟੀ ਵੀ ਚੰਗੀ ਆ, ਨਿੱਕੇ ਸਿੰਗ ਦੇ ਵਿੱਚ ਆ ਵੀਰ ਜੀ, ਨਾ ਕੋਈ ਗਰਮੀ ਦਾ ਕਰੋ ਗਰਮੀ ਬਣਾਉਣੀ ਇਹਨੇ।
ਹਾਂ ਹਾਂ ਠੀਕ ਹੈ ਜੀ, ਠੀਕ ਹੈ, ਤੋਰ ਲਓ ਵੀਰੇ।
ਆ ਇਹਦੇ ਹਫਤੇ ਦੇ ਵਿੱਚ ਵੱਛੀ ਨੇ ਪੂਰਾ ਖੁੱਲਣਾ ਵਾ।
ਹੂੰ ਹੂੰ
ਚੱਲ ਕਰਮ ਵਾਲੀ।
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ, ਠੀਕ ਆ। ਸਪੇਸ ਗੈਪ ਵੀ ਤਕਰੀਬਨ ਕੋਈ ਚੱਪੇ ਚੱਪੇ ਤੇ ਥਾਣਾ, ਚਾਰੇ ਥਾਣਾ ਦੀ ਗੱਲ ਕਰ ਲਈਏ। ਬੂਥੀ ਬਾਥੀ ਚੰਗੀ ਆ, ਸੂਆ ਦੂਜਾ ਸੂਣਾ, ਠੀਕ ਆ।
ਠੀਕ ਆ। ਲੈ ਵੀ ਨਿਸ਼ਾਨ, ਕੀ ਮੁੱਲ ਲੈਣ ਦੇਣ ਕੀ ਰਹੂਗਾ ਇਹਦਾ?
ਮੁੱਲ ਪਚਵੰਜਾ ਹਜ਼ਾਰ ਦੀ ਦੇ ਦਈਏ ਜੀ।
ਪਚਵੰਜਾ ਦੀ।
ਹਾਂਜੀ
ਇਕੱਠੇ ਪੈਸੇ ਪਚਵੰਜਾ ਹੈ?
ਹਾਂਜੀ, ਇਕੱਠੇ ਹੀ ਲੈਣੇ ਆ ਤੇ ਇਕੱਠੇ ਦਈ ਦੇ ਇਕੱਠੇ ਹੀ ਲਵਾਂਗੇ ਵੀਰ ਜੀ, ਫੇਰ ਹੀ ਫਾਇਦਾ ਹੁੰਦਾ ਵਾ।
ਆਹੋ, ਨਹੀਂ ਇਕੱਠੇ ਲੈਣੇ, ਪਰ ਆਪਾਂ ਇਕੱਠੇ ਲੈਣੇ ਘੱਟ ਆ, ਜਾਇਜ਼ ਲਈਏ ਆਪਾਂ।
ਪੰਜਾਹ ਹਜ਼ਾਰ ਦੀ ਦੇ ਦਈਏ।
ਪੰਜਾਹ ਹਜ਼ਾਰ ਦੀ
ਹਾਂਜੀ, ਜਾਇਜ਼ ਆ, ਤੁਹਾਨੂੰ ਵੀ ਪਤਾ ਵਾ।
ਨਹੀਂ ਹੋਰ ਆਉਂਦੀਆਂ, ਮੇਰਾ ਮਨ ਕਰਦਾ ਵੀ ਹੋਰ ਆਪਾਂ ਛੋਟਾ ਛਟਾ ਕਰਕੇ ਦਈਏ ਵੀ ਬੰਦੇ ਨੂੰ ਸੋਚਣਾ ਸੋਚਣਾ ਨਾ ਪਵੇ।
ਨਹੀਂ ਵੱਜਦਾ ਨਹੀਂ ਕੁਛ ਵੀਰ ਜੀ, ਜੇ ਵੱਜਦਾ ਹੋਵੇ ਤੇ ਫਿਰ ਕਹਿ ਦੇਣਾ ਸੀ ਆਪਾਂ।
ਹੈ
ਹਾਂਜੀ, ਨਾਲੇ ਤੁਹਾਨੂੰ ਪਤਾ ਵਿਕਦੀ ਵੱਛੀ ਜਾਂ ਉਹ ਬਾਹਰ ਪਚਵੰਜਾ ਸੱਠ ਦੇ ਘਰਾਂ 'ਚ ਵਿਕਦੀ ਆ, ਹੱਸ ਕੇ ਰਮਾਨ ਨਾਲ ਵਿਕਦੀ ਹੈ ਜੀ।
ਵੇਖਦੀ ਹੈ, ਵੇਖਦੀ। ਹਾਂ ਬਿਲਕੁਲ।
ਹਾਂ,
ਬਾਕੀ ਹੈ ਤਾਂ ਚਲੋ ਕ੍ਰੋਸ ਆਂਗਾ, ਜਰਸੀ ਦਾ ਕ੍ਰੋਸ ਆਂਗਾ, ਬਾਕੀ ਵੈੜ ਚੰਗੀ ਆ। ਸੋ ਪੰਜਾਹ ਹਜ਼ਾਰ ਨਿਸ਼ਾਨ ਆ, ਤਾਂ ਕਿੰਨਾ ਨਿਸ਼ਾਨ ਹੈਗਾ ਵਿੱਚੋਂ ਕੋ ਲੈਸ ਕੇ ਬਾਕੀ ਐਂਡ ਆ?
ਇੱਕ ਹਜ਼ਾਰ ਮਾਨਤਾਨ ਕਰ ਦਾਂਗੇ, ਇੱਕ ਹਜ਼ਾਰ ਮਾਨਤਾਨ ਕਰ ਦਾਂਗੇ ਜੀ।
ਹਾਂ, ਇੱਕ ਹਜ਼ਾਰ ਓਨਲੀ ਫੋਰ ਓਨਲੀ ਫੋਰ ਇੱਕ ਹਜ਼ਾਰ ਹੈ,
ਹਾਂਜੀ, ਤੇ ਹੋਰ ਕਰਨਾ ਵਾ। ਚਲ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਜੀ ਜੈਸ ਨੋ।
ਅੜਤਾਲੀ ਹਜ਼ਾਰ ਦੀ।
ਹਾਂਜੀ,
ਲਓ ਵੀ ਦੋ ਹਜ਼ਾਰ ਹਾਂ ਨਾ ਜਿਹੜਾ ਦੋ ਸੌ ਅੜਤਾਲੀ ਹਜ਼ਾਰ ਦੀ ਮਿਲ ਜੂਗੀ।
ਬਾਕੀ ਸਾਫ ਸੁਥਰੀ ਆ ਵੱਛੀ, ਕੋਈ ਨੁਕਸ ਨਹੀਂ ਹੈਗਾ ਵੀਰ ਜੀ, ਭਾਰ ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਹਾਂ ਲਓ ਜੀ, ਸੋ ਬੂਥੀ ਬਾਥੀ ਬਿਲਕੁਲ ਛੋਟੀ ਆ, ਬੋਦੀ ਵਾਲੀ ਆ, ਛੋਟਾ ਕੰਨ ਹੈ ਤੇ ਕਾਫੀ ਕਲਰ ਜਾਂ ਰੰਗ ਇਹਦਾ ਕਰਮ ਵਾਲੀ ਦਾ, ਠੀਕ ਆ ਜੀ।
ਹਾਂਜੀ, ਬਾਕੀ ਨਿੱਕੀ ਬੂਥੀ ਆ, ਨਾ ਡਰ ਕੁਛ ਨਹੀਂ ਆਂਦੇ।
ਅੱਠਾਂ ਸੱਤਾਂ ਦਿਨਾਂ ਦੇ ਵਿੱਚ ਕਰਮ ਵਾਲੀ ਬਿਲਕੁਲ ਢੋਲ ਵਾਂਗੂ ਬਣ ਜੂਗੀ ਥੱਲਿਓਂ। ਅੜਤਾਲੀ ਹਜ਼ਾਰ ਦੀ ਆ, ਠੀਕ ਆ ਜੀ।
ਹਾਂਜੀ,
ਹਾਂ ਨਾ ਇੱਕ ਅੱਗੇ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਵਿਖਾ ਦਿੰਨੇ ਆ ਵੈੜ, ਇਹ ਵੀ ਕਰਮ ਵਾਲੀ ਚੰਗੀ ਆ।
ਇਹ ਵੀ ਤਿਆਰ ਹੀ ਆ ਵੀਰ ਜੀ, ਇੱਕ ਦੋ ਦਿਨ ਕੱਢਦੀ ਆ।
ਆਹ ਠੀਕ ਆ।
ਇਹ ਤੀਜਾ ਸੂਆ ਵੀਰ ਜੀ। ਹਾਂਜੀ,
ਸੋ ਤੁਸੀਂ ਇਹ ਗਾਂ ਤੀਜਾ ਸੂਆ ਸੂਣੀ ਆ, ਬਾਡੀ ਸਟਰਕਚਰ ਵੇਖੋ ਇਹਦਾ, ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ, ਬਲੈਕ ਤੇ ਵਾਈਟ ਆ। ਬਾਕੀ ਚੱਡੇ ਲੇਵੇ ਦੀ ਤੁਸੀਂ ਬਣਤਰ ਵੇਖੋ, ਬਹੁਤ ਸੋਹਣਾ ਚੌਰਸ ਲੇਵਾ ਤੇ ਥਣ ਤੁਹਾਨੂੰ ਵੇਖੋ ਕਰਮ ਵਾਲੀ ਨੂੰ ਇੱਕ ਸਾਰ ਇੱਕੋ ਜਿਹਾ ਥਣ ਲੱਗਾ ਅਰਲੀਆਂ ਵਰਗੇ, ਆਹ ਵੇਖੋ ਬਹੁਤ ਵਧੀਆ। ਨਿਸ਼ਾਨ ਸਿੰਘ ਅਜੇ ਵੀ ਦਿਨ ਲੈ ਜੇ ਤਾਂ ਕੋਈ ਦੋ ਤਿੰਨ ਦਿਨ ਕੱਢ ਹੀ ਜਾਵੇ।
ਦੋ ਦਿਨ ਦਿਨ ਲੈਣੇ ਵੀਰ ਜੀ, ਜੀ ਗਾਣੇ ਲਾ ਲਿਆ ਵਾ।
ਹਾਂ, ਚਾਰੂ ਚੂਰੂ ਆ ਪੂਰੀ ਹਨਾ।
ਹਾਂਜੀ, ਆ ਜਾ, ਚਾਰ ਚੂਰ ਪੂਰੀ ਆ। ਆ ਜਾ
ਠੀਕ ਆ ਭਰਾ।
ਆ ਜਾ ਬਾਹਰ ਚੱਲ।
ਸੋ ਬਾਕੀ ਥੱਲਿਓਂ ਵੈਸੇ ਕਿਸਾਨ ਵੀਰੋ ਬਣੀ ਪੂਰੀ ਆ, ਇਹ ਗੱਲ ਨਹੀਂ ਵੀ ਚਲੋ ਜਾਂਦਿਆਂ ਕਿਨਾਂ ਸਫ਼ਰ ਦੇ ਵਿੱਚ ਪਸ਼ੂ ਸੂਪੇ ਤੇ ਨਹੀਂ ਵੀ ਘਟ ਕੇ ਸੂਈ ਹੈ ਕਹਿ ਲੂ ਕੋਈ, ਜਾਂ ਥੱਲਿਓਂ ਬਣੀ ਨਹੀਂ ਗੀ, ਬਣੀ ਪ੍ਰੋਪਰ ਆ। ਕੋਈ ਦੋ ਤਿੰਨ ਦਿਨ ਕੱਢ ਗਈ ਤੇ ਚਲੋ ਉਹ ਵੀ ਪਲੱਸ ਪੁਆਇੰਟ ਆ ਵੀ ਚਲੋ ਪਸ਼ੂ ਹੋਰ ਬਣ ਕੇ ਤਿਆਰ ਹੋ ਜਾਊਗਾ। ਤੇ ਵੈਸੇ ਥੱਲਿਓਂ ਬਣੀ ਬੁਣੀ ਪੂਰੀ ਆ, ਕੋਈ ਸੂਸਵਾ ਵੀ ਪੈਂਦੀ ਆ ਦਿਹਾੜੀ ਡੰਗ ਦੇ ਵਿੱਚ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਤੇ ਥਣ ਪੂਰਾ ਨੋਕਲਾ, ਮੁੱਠੀ ਮੁੱਠੀ ਥਣ ਲੱਗਾ ਬੈਠ ਨੂੰ। ਸੋ ਢਾਂਚਾ ਤੁਹਾਡੇ ਸਾਹਮਣੇ ਆ, ਆਹ ਦੇਖੋ ਬਈ।
ਕਰਮ ਵਾਲੀ ਬਾਕੀ ਬਣਦੀ ਆਉਂਦੀ ਹਜੇ ਜਿੰਨੇ ਜੋਗੀ ਹੈਗੀ ਆ।
ਵੀ ਇਹਨੇ ਦੋ ਦੋ ਚੌ ਚੌ ਘੰਟਿਆਂ ਦੇ ਵਿੱਚ ਹੀ ਦੱਖ ਚੇਂਜ ਕਰ ਜਾਣੀ ਆ।
ਹਾਂ
ਹੁਣ ਹੋਰ ਤੇ ਸ਼ਾਮ ਨੂੰ ਤੇ ਸੁਬਾਹ ਹੋਰ ਗੱਲ ਹੋਣੀ ਹੈ।
ਹਾਂ, ਬਾਕੀ ਚਾਰੇ ਥਣ ਬਰਾਬਰ ਦੇ ਲੱਗੇ ਆ, ਕੋਈ ਐ ਫੋੜ ਛਾਂਗ ਨਹੀਂ ਹੈਗੀ ਵੀਰ ਜੀ।
ਆ ਲਓ ਵੀ ਕੋਈ ਐਕਸਟਰਾ ਜਿਹੜਾ ਮਾਸ ਕੋਈ ਵਾਧੂ ਫੋੜ ਛੱਕ ਨਹੀਂ।
ਜਿੰਨਾ ਮਾਲ ਵਿਖਾਉਂਦਾ ਕੋਈ ਫੋੜ ਛਾਂਗ ਨਹੀਂ ਹੋਊਗੀ।
ਲੈ ਵੀ ਨਿਸ਼ਾਨ, ਇਹਦਾ ਮੁੱਲ ਬੋਲਦੇ ਭਰਾ ਕੀ ਕਰਦੇ ਆ?
ਮੁੱਲ ਇਹ ਵੀ ਪੈਂਹਠ ਹਜ਼ਾਰ ਦੀ ਦੇ ਦਈਏ ਇਹਦੇ।
ਹਾਂ
ਨਾ ਪੈਂਹਠ ਨਾ ਸੱਠ ਹਜ਼ਾਰ ਛੱਡਦਾ ਵੀਰ ਜੀ ਸੱਠ ਚ।
ਨਾ ਇੱਥੇ ਰੱਖ ਨਾ ਪੈਂਹਠ ਦਾ ਸੱਠ ਹਜ਼ਾਰ ਛੱਡ ਦਾਂਗੇ ਵਿੱਚੋਂ ਸੱਠ ਦੇ,
ਹਾਂਜੀ ਹਾਂਜੀ, ਸੱਠ ਦੇ। ਹਾਂਜੀ ਹਾਂਜੀ ਹਾਂਜੀ।
ਉਨਾਹਠ ਹਜ਼ਾਰ ਦੀ।
ਤੇ ਜਿੱਥੋਂ ਲਈ ਆਪਾਂ ਘਰ ਵਾਲੇ ਬਾਈ ਤੇਈ ਕਿਲੋ ਦੁੱਧ ਆਂਦੇ ਸੀ, ਜੇ ਆਪਣੇ ਸੂਪਾਂ ਦੀ ਆਪਾਂ ਚਵਾ ਕੇ ਦੇ ਦਾਂਗੇ ਵੀਰ ਜੀ।
ਚਲੋ
ਬਾਕੀ ਵੀਰ ਭਰਾ ਸਾਰੇ ਸਿਆਣੇ ਆ, ਕਿੰਨਾ ਦੁੱਧ ਦੇਣਾ ਕਿੰਨਾ ਨਹੀਂ ਦੇਣਾ।
ਠੀਕ ਹੈ। ਹੂੰ ਲਓ ਵੀ ਚੱਡੇ ਤੋਂ ਲੇਵੇ ਤੋਂ ਇੱਕ ਤੁਸੀਂ ਸਹੀ ਜਿਹਾ ਇਮਾਨਦਾਰੀ ਨਾਲ ਅੰਦਾਜ਼ਾ ਲਾ ਲਿਆ ਜੀ ਵੀ ਕਿੰਨਾ ਕੁ ਦੁੱਧ ਭਰਾਉਣਾ ਚਾਹੀਦਾ, ਠੀਕ ਆ ਜੀ। ਸੋ ਵੈੜ ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਬਹੁਤਾ ਕੋਈ ਗਰਮੀ ਗੁਰਮੀ ਨਹੀਂ ਮਨਾਉਂਦੀ ਕਰਮ ਵਾਲੀ, ਠੀਕ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੋ ਜਿਹਾ ਟਾਈਮ ਚੱਲਣ ਡਿਆ। ਸੋ ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ।
ਬਾਕੀ ਪੂਰੀ ਭੋਡੀ ਵੈੜ ਆ, ਨਿੱਕੀ ਬੂਥੀ ਆ, ਕੰਨ ਕੁੰਨ ਵੀ ਨਿੱਕੇ ਆ।
ਹਾਂ ਲੈ ਵੀ ਠੀਕ ਆ ਜੀ, ਇੱਕ ਘੱਟ ਸੱਠ ਦੀ ਇਹ ਅੱਜ ਮਿਲ ਜੂਗੀ, ਠੀਕ ਆ ਜੀ। ਸੋ ਤਿਆਰੀਆਂ ਤੇ ਆ।
ਹਜ਼ਾਰ ਹੋਰ ਛੱਡ ਦੇਣੇ ਵੀਰ ਜੀ, ਅਠਵੰਜਾ ਹਜ਼ਾਰ ਦੀ ਜੈਸ ਨੂੰ ਦੇਣੀ ਆ।
ਚਲੋ ਵੀ ਚੱਕੋ ਸੌਦਾ, ਅਠਵੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਕੋਈ ਦੋ ਚਾਰ ਸੌ ਮਾਨਤਾਨ ਨਹੀਂਗਾ, ਅਠਵੰਜਾ ਹਜ਼ਾਰ ਦੀ ਲੈਣ ਦੇਣੀ ਆ।
ਚੱਲ
ਇਹ ਤੋਂ ਬਾਅਦ ਇੱਕ ਵੈੜ ਤੁਹਾਨੂੰ ਸੂਈ ਸਵਾਈ ਆਪਾਂ ਵਿਖਾ ਦਿੰਦੇ ਆ, ਠੀਕ ਆ ਜੀ। ਸੋ
ਇਹ ਵੀਰ ਜੀ ਹਫਤਾ ਹੋ ਗਿਆ ਸੂਈ ਨੇ, ਤੇ ਮਗਰ ਵੱਛਾ ਵਾ, ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਬੋਲਾ ਇਹਦੇ ਥੱਲੇ ਵੀਰ ਜੀ।
ਆ ਪਿਛਲੇ
ਦੁੱਧ ਦੁੱਧ ਹੀ ਲਾ ਲਓ ਤੁਸੀਂ ਵੀਰ ਜੀ, ਦੁੱਧ ਤੇ ਚੜ੍ਹਦੀ ਜਾਂਦੀ ਆ ਐ ਬੰਬੇ ਪਾਸ ਵੀਰ ਜੀ।
ਠੀਕ ਹੈ, ਚਵਾਈ ਚਵਾਈ ਪੂਰੀ ਬੰਬੇ ਪਾਸ। ਲੈ ਵੀ ਸੂਆ ਤੀਜਾ ਇਹਦਾ, ਲੈ ਵੀ ਇਹਦਾ ਸੂਆ ਤੀਜਾ, ਹਫਤੇ ਦੀ ਸੂਈ ਹੈ, ਬੱਚਾ ਮਗਰ ਇਹਦੇ ਨਾ, ਇਹਦੇ ਮਗਰ ਬੱਚਾ।
ਤੀਜਾ ਤੀਜਾ ਵੀਰ ਜੀ। ਹਾਂਜੀ,
ਇਸ ਵਕਤ ਨਿਸ਼ਾਨ ਬਾਰਾਂ ਕਿ ਤੇਰਾਂ ਹੋਊਗਾ,
ਬਾਰਾਂ ਵਿੱਚ ਗਿਆਰਾਂ ਬਾਰਾਂ ਕਿਲੋ ਖੁੱਲਾ ਡੁੱਲਾ ਮਿੰਦੀ ਵਾਲਾ।
ਠੀਕ ਆ ਜੀ।
ਹਾਂ,
ਲਓ ਵੀ ਠੀਕ ਆ ਜੀ। ਸੋ ਬਾਰਾਂ ਲੀਟਰ ਤੋਂ ਪਲੱਸ ਹੋਵੇ ਨਾ ਹੋਵੇ ਤਾਂ ਬਾਰਾਂ ਭਾਵੇਂ ਮੰਨ ਕੇ ਵੀ ਕੋਈ ਭਰਾ ਸੌਦਾ ਕਰ ਲਿਓ। ਇੱਕ ਹਫਤੇ ਦੀ ਸੂਈ ਆ, ਬੱਚਾ ਮਗਰ ਆ, ਮੇਲ ਕਾਫ ਆ, ਬੱਚਾ ਤੁਸੀਂ ਨਾਲ ਹੀ ਦੇਖ ਲਓ, ਨਾੜੂਆ ਨਾਲ ਆ ਬੱਚੇ ਦੇ।
ਨਾੜੂ ਵੀ ਬੱਚੇ ਦੇ ਨਾਲ ਹੀ ਹੈਗਾ, ਸੁੱਕਾ ਨਾੜੂ ਦੇ ਵਿੱਚ।
ਆ ਦੇਖੋ ਜੀ ਬੱਚਾ, ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਜੇ ਜਰਸੀ ਬਰੀਡ ਦੇ ਵਿੱਚ ਆ। ਬਾਕੀ ਹੁਣ ਬਿਲਕੁਲ ਸ਼ਾਮ ਦਾ ਜਿਹੜਾ ਚਵਾਈ ਦਾ ਸਮਾਂ ਹੋ ਚੱਲਿਆ। ਨਿਸ਼ਾਨ ਇੱਕ ਮਿੰਟ ਰੋਕੀ ਵੀਰੇ ਇੱਥੇ। ਸੋ ਚਵਾਈ ਦਾ ਜਿਹੜਾ ਕਿਸਾਨ ਵੀਰੋ ਸਮਾਂ ਹੋ ਚੱਲਿਆ ਸ਼ਾਮ ਦਾ, ਤਕਰੀਬਨ ਹੁਣ ਸਾਢੇ ਚਾਰ ਪੰਜ ਵਜੇ ਦਾ।
ਪੰਜ ਤੋਂ ਪੰਜ ਵੀਰ ਜੀ ਚਵਾਈ ਕਰੀ ਦੀ, ਪੰਜ ਸਵਾ ਪੰਜ।
ਹੂੰ
ਹਾਂਜੀ
ਠੀਕ ਹੈ ਨਿਸ਼ਾਨ।
ਆ ਜਾ ਬੱਚੇ ਦਾ।
ਲਓ ਵੀ ਠੀਕ ਆ ਜੀ, ਬਿਲਕੁਲ ਤਾਜ਼ੀ ਵੈੜ ਆ। ਸੋ ਬੱਚਾ ਨਾਲ ਤੁਹਾਨੂੰ ਦਿਖਾ ਦਿੱਤਾ ਬਿਲਕੁਲ।
ਆਏ ਦੁੱਧੋਂ ਵੀਰ ਜੀ ਵਧਣਾ ਵਾ ਇਹਨੇ ਅਜੇ। ਹਾਂਜੀ
ਬਾਕੀ ਥਾਣੀ ਨਿਸ਼ਾਨ ਸਿਆ ਬੜਾ ਸਵਾਦੀ ਲੱਗਾ ਹਨਾ।
ਹਾਂਜੀ, ਬਹੁਤ ਵਧੀਆ ਲੱਗਾ ਵੀਰ ਜੀ ਥਣ।
ਆ ਲਓ ਜੀ, ਠੀਕ ਹੈ। ਲੈ ਵੀ ਨਿਸ਼ਾਨ ਬੁੱਲ ਗਏ, ਕਿੰਨੇ ਦੀ ਦੇ ਰਹੇ ਅੱਜ ਇਹ?
ਇਹ ਸੱਠ ਹਜ਼ਾਰ ਦੀ ਦਵਾਂਗੇ ਵੀਰ ਜੀ।
ਸੱਠ ਹਜ਼ਾਰ ਦੀ।
ਹਾਂਜੀ,
ਬੱਲੇ ਬੱਲੇ ਬੱਲੇ।
ਮੈਂ ਸਾਰਿਆਂ ਨੇ ਵੱਧ ਕਮਾਈ ਇਹ ਚੋਂ ਕਰ ਲਈਏ ਤੇ।
ਅੱਛਾ, ਇਹ ਪਿਛਲੀ ਵੀਡੀਓ 'ਚ ਪਾਈ ਤੇ ਮੈਨੂੰ ਲੱਗਦਾ ਵੀ ਲੜ ਵੀ ਲਾਈ ਸੀ ਵੀ ਚੱਲ ਦੋ ਚਾਰ ਦਾ ਦੁੱਧ ਪੀਵਾਂਗੇ।
ਹਾਂਜੀ ਹਾਂਜੀ,
ਮਾਲ ਸਾਰਾ ਚਲੋ ਇਸੇ ਤਰ੍ਹਾਂ ਗੱਭਣ ਆਉਂਦਾ ਰਿਹਾ ਪੰਜ ਚਾਰ ਦਿਨ ਤੁਹਾਡੇ ਕੋਲ।
ਆਈ ਜਾਈ ਜਾਂਦਾ ਵੀਰ ਜੀ, ਵਿਕੀ ਜਾਂਦਾ ਮਾਲ ਨਾਲ ਨਾਲ ਭਾਅ ਹੀ ਵਿਕਦਾ ਵੀਰ ਜੀ, ਜਿਹੜੀ ਗੱਲ ਆ।
ਆਹ ਬਿਲਕੁਲ ਬਿਲਕੁਲ।
ਹਾਂਜੀ, ਪੰਜਾਹ ਦੀ ਦੇ ਦਈਏ, ਪੰਜਾਹ ਦੀ ਦੇ ਦਈਏ।
ਨਹੀਂ ਨਿਸ਼ਾਨ ਬੜੇ ਜਾਇਜ਼ ਰੇਟ 'ਚ ਆਪਾਂ ਦੇਣੀ ਹੈ ਵੈੜ। ਇਹ ਭੈਣ ਭਰਾਵਾਂ ਨੂੰ ਖੁਸ਼ ਕਰਨਾ ਹੈ ਅਖੀਰ ਦੇ ਵਿੱਚ, ਜਿਹੜਾ ਮਤਲਬ ਕਿ ਗਿਫਟ ਆ, ਤੋਹਫਾ ਆਸ਼ਾ ਆ ਵੀ ਚਲੋ ਹੋਰਾਂ ਦੇ ਵਿੱਚੋਂ ਤਿੰਨਾਂ ਦੇ ਵਿੱਚ ਕਮਾਈ ਹੁੰਦੀ।
ਹਾਂਜੀ, ਚੱਲ ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ ਚਲ ਦੇ ਦਿਓ, ਚਾਲੀ ਦੀ ਦੇ ਦਿਓ।
ਹਾਂਜੀ ਹਾਂਜੀ, ਹੁਣ ਤੇ ਜਾਇਜ਼ ਹੀ, ਹੁਣ ਤੇ ਵੱਧ ਮੰਗੇ ਨਹੀਂ ਆ।
ਠੀਕ ਆ ਭਰਾ। ਲਓ ਵੀ ਚਾਲੀ ਹਜ਼ਾਰ ਦੀ ਇੱਕ ਕਿਸਾਨ ਵੀਰੋ ਵੈੜ ਤੁਹਾਨੂੰ ਮਿਲ ਜੂਗੀ। ਬਾਕੀ ਚੱਡੇ ਚੁੱਡੇ ਦੀ ਲੇਵੇ ਦੀ ਸਾਫ ਆ, ਕੋਈ ਕਾਨਸਾਰ ਨਹੀਂ, ਕੋਈ ਬਾਈ ਸ਼ਾਹੀ ਦਾ ਵਾਲ ਸਿਆਲ ਜੇ ਆਹ।
ਹਾਏ ਦੁੱਧੋਂ ਵਧਣਾ ਵੀਰ ਜੀ, ਪੂਰਾ ਹਫਤਾ ਆ ਗਿਆ ਸੂਈ ਨੂੰ। ਹਾਂਜੀ
ਨਹੀਂ ਦੁੱਧੋਂ ਤਾਂ ਫਿਰ ਤੁਰੂਗੀ ਨਿਸ਼ਾਨ ਜਾਂ ਕਾੜ ਕੂੜ ਚੱਲਣਾ।
ਹਾਂਜੀ, ਪੰਦਰਾਂ ਪੰਦਰਾਂ ਕਿਲੋ ਰਮਾਨ ਆ, ਪੰਦਰਾਂ ਚੌਦਾਂ ਪੰਦਰਾਂ ਇੱਥੇ ਟਿਕੀ ਰਹੂਗੀ ਵੀਰ ਜੀ।
ਆਹ ਆ ਅੱਠ ਛੇ ਸੱਤ ਕਦੇ ਨਹੀਂ ਹੋਏ ਅਜੇ ਸਾਰੇ, ਇਹ ਹਫਤਾ ਹੀ ਹੋਇਆ।
ਹਾਂਜੀ ਹਾਂਜੀ, ਹਫਤਾ ਹੋਇਆ ਵੀਰ ਜੀ। ਹਾਂਜੀ,
ਠੀਕ ਆ। ਲਓ ਵੀ
ਦੋ ਹੋਰ ਮਾਨਤਾਨ ਕਰਦਾ ਵੀਰ ਜੀ, ਅਠੱਤੀ ਹਜ਼ਾਰ ਦੀ ਜਿਸ ਨੂੰ ਉਹ ਦੇਣੀ ਆ, ਜਿੱਚੋਂ ਸੌ ਰੁਪਿਆ ਛੋੜ ਹੋਣੀ ਆ।
ਦੇਖ ਲਾ ਜੇ ਹੋਰ ਤੇ ਨਹੀਂ ਕਿਤੇ ਇਰਾਦਾ ਰੂਦਾ ਬਣ ਡਿਆ।
ਨਹੀਂ ਹੋਰ ਨਹੀਂ, ਹੋਰ ਨਹੀਂ ਹੋਣੀ ਵੀਰ ਜੀ, ਹੋਰ ਗੁੰਜਾਇਸ਼ ਨਹੀਂ ਹੈਗੀ।
ਅੱਛਾ, ਪੱਥਰ ਤੇ ਲੀਕ ਹੋ ਗਈ ਇੱਥੇ ਕ।
ਹਾਂਜੀ, ਪੱਥਰ ਤੇ ਲੀਕ ਹੋ ਗਈ ਵੀਰ ਜੀ।
ਲਓ ਵੀ ਇਹ ਅਠੱਤੀ ਹਜ਼ਾਰ ਦੀ ਨਿਸ਼ਾਨ ਦਾ ਵੀ ਦੇਣੀ ਆ ਆਪਾਂ। ਮਾਨ ਤਾਨ ਪਹਿਲਾਂ ਹੀ ਖੁੱਲੇ ਕਰ ਦਿੱਤੇ ਆ, ਉਹਦੇ ਵਿੱਚ ਕੋਈ ਕੱਚ ਨਹੀਂ ਛੱਡਿਆਗਾ ਵੀ ਚਲੋ ਕੋਈ ਗੁੰਜਾਇਸ਼ ਰਹਿ ਗਈ ਆ।
ਬਾਕੀ ਮਾਲ ਸਾਰਾ ਜਾਇਜ਼ ਪਾਇਆ ਵਾ, ਜਿਵੇਂ ਜਿਵੇਂ ਮਾਲ ਆਉਂਦਾ ਉਵੇਂ ਉਵੇਂ ਵੀਰ ਜੀ ਫਿਰ ਰੇਟ ਪਾਉਣਾ ਪੈਂਦਾ, ਜਿਹੜੀ ਗੱਲ ਆ।
ਹਾਂ ਬਿਲਕੁਲ ਬਿਲਕੁਲ।
ਹਾਂ
ਵੀ ਉਹਦੀ ਗੱਲ ਸੁਣੋ ਆਉਂਦਾ ਵੀ ਆਪਾਂ ਵੀ ਲੈ ਲਈਏ ਤੇਲ ਤੂਲ ਮਲੇ ਦੇ ਹੈਂ।
ਆਹੋ, ਤੇ ਇੱਥੇ ਆਇਆ ਗਾਹਕ ਇੱਕ ਆਪਣੇ ਝੋਟੀ ਲੈ ਕੇ ਗਿਆ ਸੀ, ਉਹਦੇ ਬੜਾ ਆਂਦਾ ਹੈ ਗੱਡੀ ਦਾ ਖਰਚਾ ਹਜ਼ਾਰ ਲੱਗਾ ਸਾਨੂੰ, ਫਿਰ ਸਾਡੀ ਦੋ ਜਣੇ ਦੀ ਦਿਹਾੜੀ ਲੱਗੀ ਆ।
ਅੱਛਾ, ਹਾਂ ਹਾਂ
ਤੇ ਮੈਂ ਕਿਹਾ ਵੀਰ ਅਸੀਂ ਤਿੰਨ ਜਾਣੇ ਜਾਂਦੇ, ਅਸੀਂ ਤੇ ਕਦੀ ਹਿਸਾਬ ਕਿਤਾਬ ਲਾਇਆ ਨਹੀਂ ਆ।
ਹਾਂ, ਹਰੇਕ ਨੂੰ ਹੁੰਦਾ।
ਹਾਂਜੀ, ਅਸੀਂ ਤੇ ਹੁਣ ਫਿਰ ਆਖੀ ਜਾਈ ਬਾਪੂ ਦੀ ਇੱਕ ਬੋਤਲ ਪੱਕੀ ਜਾਈ, ਤੇ ਫਿਰ ਅਸੀਂ ਵੀ ਸੁਣਾਈ ਜਾਈਏ ਤੇ ਲੋਕਾਂ ਨੂੰ, ਜਦੋਂ ਪਤਾ ਕੰਮ ਹੀ ਇਹ ਕਰਨਾ ਵੀਰ ਜੀ, ਫਿਰ ਫਾਇਦਾ ਕੀ ਆ।
ਆਹ ਤੇ ਬਾਪੂ ਹੱਸਣ ਡਿਆ ਨਿੱਕਾ ਨਿੱਕਾ।
ਹਾਂਜੀ
ਲਓ ਵੀ ਇਹ ਅੱਜ ਪਸ਼ੂ ਆ ਨਿਸ਼ਾਨ ਦੇ ਕੋਲ, ਤੇ ਬਾਪੂ ਨਾਲ ਵੀ ਕਰ ਲਈਏ ਗੱਲ, ਬਾਪੂ ਨਾਲ ਕਿਤੇ ਨਾਰਾਜ਼ ਹੋ ਜੇ।
ਬਾਪੂ ਨੇ ਰਾਜਾ ਹੋਣਾ।
ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ, ਠੀਕ ਠਾਕ ਹੈ?
ਮੇਰੇ ਵੱਲੋਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਡੰਗਰ ਆਪਣਾ ਤਸੱਲੀ ਕਰਕੇ ਚੋ ਕੇ ਲੈ ਕੇ ਜਾਣ ਹੈ।
ਆ ਇੱਥੇ ਆ ਜਾਓ। ਹਾਂ
ਜਿਹੜਾ ਮੁੜ ਕੇ ਡੰਗਰ ਮੋੜ ਮੁੜਿਆ ਕਰਦੇ ਉਹ ਮਾੜਾ ਲੱਗਦਾ ਕੰਮ
ਆ ਚੰਗੀ ਗੱਲ ਨਹੀਂ ਗੀ, ਆਪਾਂ
ਹਾਂਜੀ
ਹੈ, ਚੰਗਾ ਨਹੀਂ ਲੱਗਦਾ ਹੈ।
ਤਾਂ ਸਦਾ ਬੇਨਤੀ ਕਰਦੇ ਹਾਂ, ਵੇਖੋ।
ਮੁੜ ਕੇ ਆਖਦੇ ਕੋਈ ਚਾਚਾ ਮੇਰਾ ਆਂਦਾ ਮੱਝ ਨਹੀਂ ਚੰਗੀ, ਉਹ ਇੰਨੇ ਦੀ ਵਿਕਣੀ, ਉਹ ਇੰਨੇ ਦੀ ਹੋਣੀ ਆ ਹੈ।
ਹਾਂ ਹਾਂ
ਆਪਣੀ ਤਸੱਲੀ ਕਰ ਲੈ ਪਹਿਲਾਂ, ਲਾਗੇ ਚਾਚੇ ਤਾਏ ਨੂੰ ਵਿਖਾ ਲੈ ਵੀ ਮੈਂ ਮੱਝ ਲਵਾਂ ਕਿ ਨਾ ਲਵਾਂ ਹੈ।
ਬਿਲਕੁਲ ਬਿਲਕੁਲ, ਪੈਸਾ ਖਰਚ ਕਰਨਾ ਪਹਿਲਾਂ ਤਸੱਲੀ ਕਰੋ।
ਕਿਉਂ ਪੈਸੇ ਦੇਣੇ ਅਸੀਂ ਕਦੀ ਪੈਸੇ ਕੱਟ ਕੇ ਲਿਆਂਦੇ ਹੈ, ਪਰ ਇਹਦਾ ਮੋੜ ਮੁੜ ਕੇ ਚੰਗੇ ਨਹੀਂ ਲੱਗੀਦਾ।
ਹਾਂ ਬਿਲਕੁਲ ਜੀ ਬਿਲਕੁਲ। ਨਹੀਂ ਬੁਰੇ ਲੱਗੀਦਾ ਹਨਾ, ਕਿਉਂਕਿ ਚਲੋ ਹਾਂ।
ਕਿਉਂ ਡੰਗਰ ਸਾਫ ਸੁਥਰੇ ਲਿਆਈਦਾ ਵਾ। ਕਿਸੇ ਪਰ ਅਜੇ ਤੱਕ ਲਾਮਾ ਸਾਨੂੰ ਆਇਆ ਨਹੀਂ, ਪੰਜ ਛੇ ਸਾਲ ਹੋ ਗਏ ਆਪਣਾ ਕੰਮ ਕਰਦਿਆਂ ਨੂੰ।
ਬਾਕੀ ਮੇਰੀ ਗੱਲ ਸੁਣੋ, ਬਰੀਕੀ ਵਿੱਚ ਤਾਂ ਆਪਾਂ ਦੱਸ ਹੀ ਦਿੱਤਾ ਵੀ ਕਿਸੇ ਚ ਪਸਮਾ ਘਾਟਾ ਹੋਰ
ਹਾਂਜੀ
ਹਾਂਜੀ
ਛੱਟਾ, ਉਹ ਤਾਂ ਆਪਾਂ ਦੱਸ ਹੀ ਦਿੰਦੇ ਹਾਂ, ਵੱਡੀ ਛੋਟੀ ਵੀ ਦੱਸ ਦਿੰਦੇ, ਬਾਅਦ ਚ ਕੋਈ ਗੱਲ ਰਹਿ ਨਹੀਂ ਜਾਂਦੀ,
ਹਾਂ,
ਹਾਂਜੀ
ਤੇ ਜੋ ਦੱਸਿਆ
ਮੋੜਨ ਮੜਾਈ ਵਾਲੀ ਤਾਂ ਗੱਲ ਰਹਿ ਨਹੀਂ ਜਾਂਦੀ।
ਹਾਂਜੀ ਹਾਂਜੀ ਵੀਰ ਜੀ,
ਹਾਂ
ਤੂੰ ਆਪਣੇ ਦੋ ਪਹਿਲਾਂ ਤਸੱਲੀ ਕਰ ਲੈ ਆਪਣੇ, ਫੇਰ ਜਾ ਕੇ ਆਪਣਾ ਮਾਲ ਨੂੰ ਹੱਥ ਪਾ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਆਪਾਂ ਤੇ ਇਸੇ ਕਰਕੇ ਵੀਡੀਓ ਤੋਂ ਪਹਿਲਾਂ ਕਹਿਤਾ, ਜਿੰਨੇ ਵੇਖਣੀ ਪਏ ਰਿਸ਼ਤੇਦਾਰ ਕੋਈ ਰਹਿ ਨਾ ਜਾਵੇ ਵੀਡੀਓ ਵਿਖਾਉਣ ਵਾਲਾ,
ਤੂੰ ਅਸੀਂ ਵੀ ਪੰਜ
ਹਾਂ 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 ਹਾਂ।
ਫਲਾਨੇ ਵੀਰ ਤੋਂ ਡੰਗਰ ਲੈਣ ਲੱਗੇ ਆ। ਹਾਂਜੀ
ਤੇ ਸਲਾਹ ਆਪਾਂ ਤਾਂ ਹਮੇਸ਼ਾ ਕਹਿੰਦੇ ਸਾਰੇ ਪਰਿਵਾਰ ਨਾਲ ਸਲਾਹ ਬੰਦਾ ਕਰਕੇ ਲਵੇ।
ਹਾਂਜੀ ਹਾਂਜੀ, ਆਪਾਂ ਇਹ ਤੁਹਾਨੂੰ ਪਤਾ ਕਾਹਲੀ ਨਹੀਂ ਕਰੀ ਦੀ ਕਿਸੇ ਨੂੰ ਆਖੀ ਦਾ ਦਵਾ ਦਾ ਸੌਦਾ ਬਣਦਾ, ਦਵਾ ਦਾ ਖਾਤੇ 'ਚ ਪੈਸੇ ਮਾਰੇ, ਇਹ ਨਹੀਂ ਆਪਣਾ ਕੰਮ ਹੈਗਾ ਵੀਰ ਜੀ।
ਹਾਂ
ਆਪਾਂ ਆਖੀ ਦਾ ਅਗਲੇ ਨੂੰ ਤਸੱਲੀ ਕਰ ਲਾ, ਦੋ ਡੰਗ ਚੋਲਾ, ਤਿੰਨ ਡੰਗ ਚੋਲਾ, ਜਿੱਦਾਂ ਮਰਜ਼ੀ ਤਸੱਲੀ ਕਰ ਲਾ ਵੀਰ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਨੇ, ਕੋਈ ਧੋਖੇ ਧੜੇ ਵਾਲੀ ਗੱਲ ਨਹੀਂ ਹੈਗੀ ਕਿ ਮੇਰਾ ਭਰਾ ਕਈ ਵਾਰ ਕਿਸੇ ਭਰਾਵਾਂ ਦੇ ਮਨ 'ਚ ਹੁੰਦਾ ਵੀ ਪਸ਼ੂ ਇੱਥੇ ਸਾਈ ਨਾ ਪਾਈਏ, ਉੱਥੇ ਮੰਗਾ ਲਈਏ, ਉੱਥੇ ਆਏ ਨੂੰ ਰੁਪਈਏ ਦੇ ਦਾਂਗੇ, ਤੇ ਉਹ ਵੀ ਖੱਜਲ ਖਵਾਰੀ ਕਹਿੰਦਾ ਵਪਾਰੀ ਭਰਾਵਾਂ ਦੀ ਹੁੰਦੀ ਆ।
ਹਾਂਜੀ
ਸਾਰੇ ਵਪਾਰੀ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ, ਇਹੋ ਜਿਹੇ ਝੰਜੜ ਇਹੋ ਜਿਹੇ ਚੱਕਰਾਂ 'ਚ ਨਾ ਪਈਏ। ਤੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ, ਖਰੀਦਦਾਰ ਵੀਰਾਂ ਨੂੰ ਵੀ, ਜਿਹੜੇ ਚੈਨਲ ਆਪਣੇ ਦੇ ਉੱਤੇ ਕਿਸੇ ਵੀਰ ਦੀ ਵੀਡੀਓ ਬਣ ਰਹੀ ਆ, ਪੈ ਰਹੀ ਆ, ਉਹਨੂੰ ਬੇਝਿਜਕ ਆਪਦੀ ਦੋ ਚਾਰ ਹਜ਼ਾਰ ਆਪਦਾ ਸਾਈ ਬਿਆਨਾ ਪਾਓ, ਇੱਥੇ ਆਓ, ਫਿੱਟ ਪੈਂਦਾ ਪਸ਼ੂ ਤੇ ਲੈ ਕੇ ਜਾਓ, ਨਹੀਂ ਪੈਂਦਾ ਤਾਂ ਨਿਸ਼ਾਨ ਸਾਹਿਬ ਸਾਈ ਵਾਪਸ ਅਗਲੇ ਦੀ।
ਹਾਂਜੀ, ਸਾਈ ਵਾਪਸ ਹੋ ਗਈ ਵੀਰ ਜੀ ਉਸੇ ਵੇਲੇ। ਹਾਂਜੀ
ਹਾਂ, ਕਿ ਗੱਲ ਜਿਹੜੀ ਬਿਲਕੁਲ ਪਾਏਦਾਰ ਗੱਲ ਆਪਾਂ ਉਹੀ ਕਰਨੀ ਆ।
ਹਾਂ
ਤੇ ਇੱਥੇ ਆਣ ਕੇ ਤਸੱਲੀ ਕਰਿਆ ਕਰੋ, ਅਗਲੇ ਨੂੰ ਫਿਕਰ ਨਾ ਹੋਵੇ ਵੀ ਮੇਰੇ ਪੈਸੇ ਨਾ ਮਰ ਜਾਣ ਉੱਥੇ ਗਿਆ ਨੂੰ। ਠੀਕ ਆ ਜੀ, ਪਸ਼ੂ ਵਾਪਸ ਆਉਣਾ ਕਿਸੇ ਦਾ ਦੂਰੋਂ, ਉਹ ਵੀ ਮਾੜੀ ਗੱਲ ਆ। ਬਾਅਦ ਵਿੱਚ ਕਿਸੇ ਵੀਰ ਨੇ ਉੱਥੇ ਮੰਗਵਾ ਕੇ ਕਹਿਣਾ ਵੀ ਛੋਟਾ ਵੱਡਾ, ਧਾਰਾਂ ਘੱਟ ਆ ਜਾਂ ਨਹੀਂ ਘੱਟ, ਉਹ ਇੱਥੇ ਤਸੱਲੀ ਕਰੋ ਇੱਥੇ ਆਣ ਕੇ ਮੇਰਾ ਭਰਾ, ਕਿਉਂਕਿ ਲੋੜ ਆ। ਖੂਹ ਨੂੰ ਆਂਦੇ ਵੀ ਆਪਣੇ ਪਿਆਸੇ ਨੂੰ ਖੂਹ ਕੋਲ ਜਾਣਾ ਪੈਂਦਾ, ਜੇ ਖੂਹ ਹੀ ਪਿਆਸੇ ਕੋਲ ਜਾਣ ਲੱਗ ਪਿਆ ਤੇ ਫਿਰ ਗੱਲ ਕੀ ਸਵਾਦ ਆ।
ਹਾਂਜੀ ਹਾਂਜੀ ਵੀਰ ਜੀ, ਹਾਂਜੀ, ਕਿਉਂਕਿ ਤੁਹਾਨੂੰ ਪਤਾ ਹੱਕ ਦੀ ਕਮਾਈ ਲਈ ਤੇ ਮਾਲ ਮਗਰ ਪੈਸੇ ਲਾ ਕੇ ਲਿਆਈ ਤੇ ਹੱਕ ਦੀ ਕਮਾਈ ਕਰੀ ਦੋ ਨੰਬਰ ਦਾ ਤੇ ਵੀਰ ਜੀ ਤੁਹਾਨੂੰ ਪਤਾ ਕੰਮ ਹੈ ਨਹੀਂ ਆ।
ਆ ਨਹੀਂ ਜੀ ਨਹੀਂ, ਦਿਨ ਦਿਹਾੜੇ ਚਿੱਟੇ ਦਿਨ ਕੰਮ ਕਰਨ ਵਾਲਾ।
ਹਾਂ, ਦਿਨ ਦਿਹਾੜੇ ਵੀਰ ਜੀ, ਹਾਂਜੀ, ਆਪਣੀ ਖਾਈ ਦੀ ਆਪਣੀ ਕਮਾਈ ਦੀ ਵੀਰ ਜੀ, ਜਿਹੜੀ ਸਿੱਧੀ ਗੱਲ ਆ।
ਹਾਂ ਹਾਂ ਬਿਲਕੁਲ, ਮੁੱਲੀ ਸ਼ੈ ਪੈਸਾ ਲੱਗ ਕੇ ਕੋ ਤੁਸੀਂ ਲੈ ਕੇ ਆਂਦਾ ਵੀ ਅੱਗੋਂ ਪੈਸਾ ਲਾ ਕੇ ਚਲੋ ਵਿੱਚੋਂ ਕੋਈ ਦੋ ਚਾਰ ਹਜ਼ਾਰ ਤੱਕ ਇੱਧਰ ਉੱਧਰ ਕੋਈ ਓਹਲਾ ਹੈਗਾ ਵੀ ਚਲੋ ਮਾਰਜਨ ਆਪਦਾ ਹੁੰਦਾ ਖੇਚਲਾਂ ਦੇ।
ਹਾਂਜੀ ਹਾਂਜੀ, ਇਹ ਨਹੀਂ ਹੁਣ ਦਵਾ ਦਾ ਵੀਡੀਓ ਪਾਈ ਆ ਤੇ ਅਗਲੇ ਨੇ ਉਸੇ ਵੇਲੇ ਲੁੱਟਣ ਦੀ ਕਰੋ। ਜੇ ਅਗਲੇ ਨੂੰ ਡੰਗਰ ਪਸੰਦ ਆਉਂਦਾ, ਆਪਾਂ ਤੇ ਇਹੋ ਹਰ ਵਾਰੀ ਕਹਿੰਦੇ ਆ, ਜੇ ਡੰਗਰ ਪਸੰਦ ਆਉਂਦਾ ਡੰਗਰ ਲਓ, ਨਹੀਂ ਤੇ ਵੀਰ ਜੀ ਕੋਈ ਕਾਹਲੀ ਨਹੀਂ ਹੈਗੀ ਇਸ ਕੰਮ 'ਚ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਠੀਕ ਆ ਜੀ, ਇਹ ਗੱਲਬਾਤ ਸੀ। ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਨਿਸ਼ਾਨ ਦੇ, ਸੱਤਰ ਅੱਠ ਛਿਹੱਤਰ ਤੇ ਚੁਹੱਤਰ ਚਾਰ ਸਤਾਰਾਂ, ਇਹ ਨੰਬਰਾਂ ਤੇ ਕਾਲ ਕਰਕੇ ਮੇਰਾ ਭਰਾ ਕਰੋ ਗੱਲਬਾਤ।
ਚਾਰ ਸਤਾਰਾਂ ਵੀਰ ਜੀ। ਹਾਂਜੀ,
ਮਾਲ ਆਇਆ ਗਿਆ ਰਹਿੰਦਾ ਨਿੱਤ, ਨਵੇਂ ਪਸ਼ੂ ਆਉਂਦੇ ਆ, ਸੋ ਛੋਟੇ ਰੇਟ ਹੁੰਦੇ ਆ, ਬਾਕੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।